Preview. Preview. Preview.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰੀਤ ਝੱਟਾ ਹੈ। ਸੋ ਅਸੀਂ ਇੱਕ ਆਪਦੀ NGO ਸ਼ੁਰੂ ਕੀਤੀ ਹੈ, ਨਰੇਸ਼ ਝੱਟਾ ਫਾਊਂਡੇਸ਼ਨ। ਸਾਡੇ ਦਾਦਾ ਜੀ ਦੀ ਯਾਦਗਿਰੀ ਦੇ ਵਿੱਚ ਅੱਜ ਉਹਨਾਂ ਦੀ ਦੂਸਰੀ ਬਰਸੀ ਹੈ। ਸੋ ਉਹਨਾਂ ਨੇ ਹਮੇਸ਼ਾ ਸਾਨੂੰ ਸਿਖਾਇਆ ਸੀਗਾ ਵੀ ਤੁਸੀਂ ਗਰੀਬਾਂ ਦੀ ਸੇਵਾ ਕਰਿਆ ਕਰੋ, ਜੋ ਵੀ ਤੁਹਾਡੇ ਕੋਲ ਹੈ ਉਹਦੇ ਵਿੱਚੋਂ ਥੋੜ੍ਹਾ ਕੰਟਰੀਬਿਊਸ਼ਨ ਤੁਹਾਨੂੰ ਦੇਣਾ ਚਾਹੀਦਾ। ਸੋ ਅਸੀਂ ਉਹੀ ਉਹਨਾਂ ਦੀ ਸਿੱਖਿਆ ਜੋ ਉਹਨਾਂ ਨੇ ਸਾਨੂੰ ਬਚਪਨ ਤੋਂ ਸਿਖਾਈ ਹੈ, ਜਾਂ ਸਾਡੇ ਚਾਚਾ ਜੀ ਨੇ, ਸਾਡੇ ਚਾਚੂ, ਦਾਦੀ, ਸਾਰਿਆਂ ਨੇ ਜੋ ਸਿਖਾਈ ਹੈ, ਅਸੀਂ ਉਹਨੂੰ ਅਗਾਂਹ ਅੱਗੇ ਲੈ ਕੇ ਜਾਈਏ। ਸੋ ਅਸੀਂ ਅੱਜ ਪਹਿਲਾ ਆਪਦਾ ਹੈਲਥ ਕੈਂਪ ਸ਼ੁਰੂ ਕੀਤਾ ਹੈ। ਸਾਡਾ ਪਹਿਲਾ ਇਵੈਂਟ ਹੈ ਸਾਡੀ ਫਾਊਂਡੇਸ਼ਨ ਦਾ, ਨਰੇਸ਼ ਕੁਮਾਰ ਝੱਟਾ ਫਾਊਂਡੇਸ਼ਨ ਜੋ ਹੈ। ਸੋ ਇਹ ਹੈਲਥ ਕੈਂਪ ਦੇ ਵਿੱਚ ਅਸੀਂ ਹੋਰ ਵੀ ਡਾਕਟਰਸ ਰੱਖੇ ਨੇ, ਜਨਰਲ ਡਾਕਟਰਸ ਨੇ, ਆਰਥੋਪੀਡਿਕ ਡਾਕਟਰਸ ਨੇ, ਕਾਫੀ ਸਾਰੇ ਡਾਕਟਰਸ ਨੇ। ਸੋ ਜਿਨ੍ਹਾਂ ਜਿਨ੍ਹਾਂ ਨੂੰ ਵੀ ਹੈਲਪ ਚਾਹੀਦੀ ਨੇ, ਉਹ ਅੱਜ ਆਏ ਨੇ। ਅੱਜ ਪਰਚੀਆਂ ਕਟਵਾ ਕੇ ਸਾਰੇ ਗਏ ਨੇ ਆਪਦੇ ਆਪਦੇ ਡਾਕਟਰਸ ਕੋਲ। ਅਸੀਂ ਉਹਨਾਂ ਨੂੰ ਡਿਸਟਰੀਬਿਊਟ ਕਰ ਦਿੱਤਾ ਅਕੋਰਡਿੰਗ ਜੋ ਵੀ ਉਹਨਾਂ ਨੂੰ ਪ੍ਰੋਬਲਮਸ ਨੇ। ਸੋ ਅਸੀਂ ਬਸ ਇਹੀ ਮੈਸੇਜ ਦੇਣਾ ਚਾਹ ਰਹੇ ਹਾਂ ਕਿ ਸਾਰਿਆਂ ਨੂੰ ਆਪਦੇ ਇਨਕਮ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਕੰਟਰੀਬਿਊਸ਼ਨ ਜ਼ਰੂਰ ਦੇਣੀ ਚਾਹੀਦੀ ਹੈ, ਤਾਂ ਕਿ ਜੇ ਆਪਾਂ ਸਾਰੇ ਮਿਲ ਕੇ ਥੋੜ੍ਹਾ ਥੋੜ੍ਹਾ ਦੇਵਾਂਗੇ, ਆਪਾਂ ਸਾਰੇ ਇਕਜੁੱਟ ਹੋ ਕੇ ਅਗਾਂਹ ਆਪਣੀ ਕੰਟਰੀ ਨੂੰ ਹੋਰ ਵੀ ਬੈਟਰ ਬਣਾ ਸਕਦੇ ਹਾਂ, ਪੰਜਾਬ ਨੂੰ ਆਪਾਂ ਹੋਰ ਵੀ ਬੈਟਰ ਬਣਾ ਸਕਦੇ ਹਾਂ।
ਸਾਡੇ ਇਲਾਕੇ ਦੇ ਬਹੁਤ ਹੀ ਸੁਯੋਗਿਆ ਸ਼੍ਰੀ ਨਰੇਸ਼ ਝੱਟਾ ਸਾਹਿਬ, ਜੋ ਕਿ ਉਹਨਾਂ ਦੀ ਦੂਸਰੀ ਬਰਸੀ ਤੇ ਸੋਨੂ ਝੱਟਾ, ਉਹਨਾਂ ਦਾ ਸੁਪੁੱਤਰ, ਇੱਥੇ ਆ ਕੇ ਗਰੀਬਾਂ ਦੇ ਵਾਸਤੇ ਇੱਕ ਕੈਂਪ ਲਗਾ ਰਹੇ ਹੈ, ਮੈਡੀਕਲ ਕੈਂਪ, ਜਿਹਦੇ ਵਿੱਚ ਹੱਡੀਆਂ ਦੇ ਡਾਕਟਰ, ਦੰਦਾਂ ਦੇ ਡਾਕਟਰ, ਛਾਤੀ ਦੇ ਡਾਕਟਰ, ਹੋਰ ਵੀ ਜੋ ਡਾਕਟਰ ਆਏ ਹੈ, ਇਹ ਫ੍ਰੀ ਸੇਵਾ। ਔਰ ਇਸੇ ਤਰ੍ਹਾਂ ਹੀ ਸੋਨੂ ਝੱਟੇ ਨੇ ਪ੍ਰਬੰਧ ਕੀਤਾ ਹੈ ਕਿ ਆਪਣੇ ਪਿਤਾ ਦੀ ਬਰਸੀ ਤੇ ਜਿਸ ਤਰ੍ਹਾਂ ਉਹ ਦਾਨਵੀਰ ਸੀ, ਕਰਮਵੀਰ ਸੀ, ਯੋਗਵੀਰ ਸੀ, ਅਨੇਕ ਗੁਣ ਸਨ, ਗਰੀਬਾਂ ਤੇ ਦਇਆ ਕਰਨੀ, ਵੱਡਿਆਂ ਦਾ ਸਤਿਕਾਰ ਕਰਨਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਇੱਕ ਜਿਹੜੇ ਫੈਸਲੇ ਅਦਾਲਤ ਨਹੀਂ ਕਰ ਸਕਦੀ ਸੀ, ਉਹ 2 ਮਿੰਟਾਂ 'ਚ ਹੀ ਫੈਸਲੇ ਆਪਣੇ ਕੋਠੀ ਵਿੱਚ ਹੀ ਕਰ ਦਿੰਦੇ ਸੀ।
Preview.